ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਆਪ ਸਭ ਦਾ ਠੇਠ ਪੰਜਾਬੀ ਹੇਕ ਚੈਨਲ ਤੇ। ਅੱਜ ਅਸੀਂ ਤੁਹਾਡੇ ਸਾਹਮਣੇ ਵਿਆਹ ਦੀਆਂ ਵੱਖ-ਵੱਖ ਰਸਮਾਂ ਨੂੰ ਦਰਸਾਉਂਦਾ ਹੋਇਆ ਇੱਕ ਗੀਤ, ਜਿਸ ਦੇ ਬੋਲ ਹਨ "ਉੱਪਰ ਤਾਂ ਵਾੜੇ ਤੈਨੂੰ ਸੱਦ ਹੋਈ ਸਾਲੂ ਵਾਲੀਏ ਨੀ", ਪੇਸ਼ ਕਰਨ ਜਾ ਰਹੀਆਂ ਹਾਂ।
ਉੱਪਰ ਤਾਂ ਵਾੜੇ ਤੈਨੂੰ ਸੱਦ ਹੋਈ ਸਾਲੂ ਵਾਲੀਏ ਨੀ, ਆ ਕੇ ਤਾਂ ਸਾਹ ਨੀ ਸੱਦ ਦਿਲਾਂ ਦੇ ਵਿੱਚ ਵਸ ਰਹੀਏ। ਸਾਹ ਸਦਾਵਣ ਤੇਰੀਆਂ ਭਾਬੀਆਂ ਚੀਰੇ ਵਾਲਿਆ ਵੇ, ਜਿਨ੍ਹਾਂ ਦੇ ਮਨ ਵਿੱਚ ਦਿਲਾਂ ਦੇ ਵਿੱਚ ਵਸ ਰਹੀਏ। ਉੱਪਰ ਤਾਂ ਵਾੜੇ ਤੈਨੂੰ ਸੱਦ ਹੋਈ ਸਾਲੂ ਵਾਲੀਏ ਨੀ, ਆ ਕੇ ਤਾਂ ਛੋਲੇ ਨੀ ਦਿਲਾਂ ਦੇ ਵਿੱਚ ਵਸ ਰਹੀਏ। ਛੋਲੇ ਦੁਲਾਵਣ ਤੇਰੀਆਂ ਚਾਚੀਆਂ ਚੀਰੇ ਵਾਲਿਆ ਵੇ, ਜਿਨ੍ਹਾਂ ਦੇ ਮਨ ਵਿੱਚ ਦਿਲਾਂ ਦੇ ਵਿੱਚ ਵਸ ਰਹੀਏ।
ਆਸ ਕਰਦੀਆਂ ਹਾਂ ਕਿ ਤੁਹਾਨੂੰ ਇਹ ਗੀਤ ਬਹੁਤ ਪਸੰਦ ਆਇਆ ਹੋਵੇਗਾ ਤੇ ਤੁਸੀਂ ਇਸ ਨੂੰ ਵੱਧ ਤੋਂ ਵੱਧ ਪਿਆਰ ਦੇਵੋਗੇ।
ਇਸ ਤਰ੍ਹਾਂ ਦੇ ਹੋਰ ਲੋਕ ਗੀਤ ਸੁਣਨ ਦੇ ਲਈ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।